ਜਦੂਆਂ ਦਾ ਬਿੰਦ ਟਿਮਟਿਮਾਂਦਾ, ਰਾਤ ਕਾਲੀ ਤੇ ਐ ਉਹ ਇੰਨੀ ਵੀ ਨ੍ਹੇਰੀ ਨਹੀਂ ਐ। ਕਾਲੀ ਤੇ ਐ ਉਹ ਇੰਨੀ ਵੀ ਨ੍ਹੇਰੀ ਨਹੀਂ ਐ। ਔ ਮੈਂ ਦੀਆ, ਜੀ ਸਾਹਿਬ, ਮੈਂ ਦੀਆ ਇੱਕ ਖਿੰਡਿਆ ਸੂਰਜੈ ਸ਼ਾ, ਮੈਂ ਦੀਆ ਇੱਕ ਖਿੰਡਿਆ ਸੂਰਜੈ ਸ਼ਾ, ਇਹ ਕਾਇਆ ਮਿੱਟੀ ਦੀ ਢੇਰੀ ਨਹੀਂ ਹੈ। ਮੈਂ ਦੀਆ ਇੱਕ ਖਿੰਡਿਆ ਸੂਰਜੈ ਸ਼ਾ, ਇਹ ਕਾਇਆ ਮਿੱਟੀ ਦੀ ਢੇਰੀ ਨਹੀਂ ਹੈ। ਮੇਰਾ ਗ੍ਰਾਂ ਹੈ ਸੇਰੀ, ਗ੍ਰਾਂ ਲੱਖਾਂ ਨੇ ਦੁਨੀਆ 'ਚ ਉਹ ਲੋਕੋ, ਗ੍ਰਾਂ ਲੱਖਾਂ ਨੇ ਦੁਨੀਆ 'ਚ ਉਹ ਲੋਕੋ, ਇੰਦੇ ਚਾ ਇੱਕ ਵੀ ਸੇਰੀ ਨਹੀਂ ਹੈ। ਇੰਦੇ ਚਾ ਇੱਕ ਵੀ ਸੇਰੀ ਨਹੀਂ ਹੈ। ਇਹ ਦੁਨੀਆ ਹੈ, ਨਜ਼ਰ ਤੇਰੀ ਨਹੀਂ ਹੈ। ਗ੍ਰਾਂ ਲੱਖਾਂ ਨੇ ਦੁਨੀਆ 'ਚ ਉਹ ਲੋਕੋ, ਇੰਦੇ ਚਾ ਇੱਕ ਵੀ ਸੇਰੀ ਨਹੀਂ ਹੈ। ਇਹ ਦੁਨੀਆ ਹੈ, ਨਜ਼ਰ ਤੇਰੀ ਨਹੀਂ ਹੈ। ਇਹ ਸਭਨੇ ਦੀ ਹੈ ਪਰ ਮੇਰੀ ਨਹੀਂ ਹੈ। ਮੈਂ ਜਿਹੜੀ ਗਜ਼ਲ ਦੇ ਦੋ ਚਾਰ ਸ਼ੇਰ ਹੋਰ ਸੁਣਾਈ ਨਾ ਮੈਂ ਹਜ਼ਰਤ। ਪ੍ਰੀਤ ਮੇਰੀ ਉਮਰ ਦੀ ਜਿੱਥੇ ਪਲੀ ਹੈ, ਪ੍ਰੀਤ ਮੇਰੀ ਉਮਰ ਦੀ ਜਿੱਥੇ ਪਲੀ ਹੈ, ਬਸਤੀ ਏ ਤੇਰੀ ਗੈ ਨਜ਼ਰੇਂ ਦੀ ਗਲੀ ਹੈ। ਪ੍ਰੀਤ ਮੇਰੀ ਉਮਰ ਦੀ ਜਿੱਥੇ ਪਲੀ ਹੈ, ਬਸਤੀ ਏ ਤੇਰੀ ਗੈ ਨਜ਼ਰੇਂ ਦੀ ਗਲੀ ਹੈ। ਰਾਹ ਪਿਆ ਜਾਣੈ ਜਾਂ ਕੋਈ ਬਾਹ ਪਿਆ ਫੀ, ਰਾਹ ਪਿਆ ਜਾਣੈ ਕੋਈ ਜਾਂ ਬਾਹ ਪਿਆ ਫੀ, ਆਖੈ ਇੱਕ ਪਹਾੜੀ ਜੋ ਬਰਫੂ ਨੇ ਜਲੀ ਹੈ। ਰਾਹ ਪਿਆ ਜਾਣੈ ਕੋਈ ਜਾਂ ਬਾਹ ਪਿਆ ਫੀ, ਆਖੈ ਇੱਕ ਪਹਾੜੀ ਜੋ ਬਰਫੂ ਨੇ ਜਲੀ ਹੈ। ਅੰਗਾਰ ਧਰਦੇ ਪੁੱਛਿਆ ਨਹੀਂ ਕੇ ਤਰ੍ਹਾਂ ਦੇ, ਅੰਗਾਰੇ ਅੰਗਾਰ ਧਰਦੇ ਪੁੱਛਿਆ ਨਹੀਂ ਕੇ ਤਰ੍ਹਾਂ ਦੇ, ਉਹਨੇ ਵੀ ਨਹੀਂ ਦਿਖਿਆ ਕੋਦੀ ਤਲੀ ਹੈ। ਅੰਗਾਰ ਧਰਦੇ ਪੁੱਛਿਆ ਨਹੀਂ ਕੇ ਤਰ੍ਹਾਂ ਦੇ, ਉਹਨੇ ਵੀ ਨਹੀਂ ਦਿਖਿਆ ਕੋਦੀ ਤਲੀ ਹੈ। ਔਰ ਤੇਰੇ ਰਸਤੇ ਚਾਨਣੇ ਲਈ ਨੇਰੀਏ ਚ, ਤੇਰੇ ਰਸਤੇ ਚਾਨਣੇ ਲਈ ਨੇਰੀਏ ਚ, ਦੀਣੀ ਆਂਗਰ ਦੇਹ ਮੇਰੀ ਲਟ ਲਟ ਬਲੀ ਹੈ। ਤੇਰੇ ਰਸਤੇ ਚਾਨਣੇ ਲਈ ਨੇਰੀਏ ਚ, ਦੀਣੀ ਆਂਗਰ ਦੇਹ ਮੇਰੀ ਲਟ ਲਟ ਬਲੀ ਹੈ। ਪ੍ਰੀਤ ਮੇਰੀ ਉਮਰ ਦੀ ਜਿੱਥੇ ਪਲੀ ਹੈ, ਬਸਤੀ ਏ ਤੇਰੀ ਗੈ ਨਜ਼ਰੇਂ ਦੀ ਗਲੀ ਹੈ। ਬਹੁਤ ਬਹੁਤ ਸ਼ੁਕਰੀਆ।